ਜੋ ਹੱਸ ਰਹਾ ਹੈ ਸੋ ਹੱਸ ਰਹੇਗਾ ਜੋ ਰੋ ਰਹਾ ਹੈ ਸੋ ਰੋ ਰਹੇਗਾ ਸਕੂਨੇ ਕਲਬ ਸੇ ਖੁਦਾ ਖੁਦਾ ਕਰ ਜੋ ਕੁਛ ਕੇ ਹੋਣਾ ਹੈ ਸੋ ਹੋ ਰਹੇ ਕਿਹੜੇ ਚਕਰ ਚ ਪੈ ਮੈਂ ਹੋ ਨ ਹਾਰ ਸੋ ਹੋਈਏ ਇਹ ਤੇ ਹੁੰਦਾ ਹੈ ਹੁੰਦਾ ਜੋ ਕੁਛ ਮਿਲੇ ਹੈ ਵਿਛੜਦਾ ਜੋ ਕੁਛ ਪ੍ਰਾਪਤ ਹੋਇਆ ਹੈ ਜਾਂਦਾ ਹੈ ਜੋ ਸੰਜੋਗ ਬਣੇ ਨੇ ਟੁੱਟਦੇ ਨੇ ਇਹ ਤੇ ਹੁੰਦਾ ਹੈ ਇਹ ਤੇ ਹੁੰਦਾ ਹੈ ਮਾਈ ਹੋ ਨਾ ਹਰ ਸੋ ਹੋਈ ਉਹ ਤੇ ਹੁੰਦਾ ਹੈ ਜੋ ਕੁਛ ਕੇ ਹੋ ਨਾ ਅਧਾ ਸੋ ਹੋ ਰਹੇਗਾ ਉਹਨੂੰ ਹੋਣ ਦੇ ਔਰ ਹੋਵੇਗਾ ਤੇਰੇ ਰੋਕਣ ਨਾਲ ਵੀ ਨਹੀਂ ਰੁਕਣਾ ਹਾਂ ਤੂੰ ਮੰਨੂ ਸੋਗੀ ਕਰ ਸਕਦਾ ਹੈ ਕਰ ਸਕਦਾ ਹੈ ਇਹ ਤੇਰੀ ਮਰਜ਼ੀ ਹੈ ऐं मिलन के नई मिलना